ਮੁੰਡੀਆਂ ਕਲਾਂ ਅਧੀਨ ਪੈਂਦੇ ਤੇਤੀ ਫੁੱਟਾ ਰੋਡ ਨਿਊ ਗੁਰੂ ਨਾਨਕ ਨਗਰ ਵਿਖੇ ਹਲਕਾ ਸਾਹਨੇਵਾਲ ਦੇ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਦੇ ਵੱਲੋਂ ਗਲੀਆਂ ਨੂੰ ਬਣਾਉਣ ਦਾ ਉਦਘਾਟਨ ਕੀਤਾ ਗਿਆ। ਇਸ ਦੌਰਾਨ ਵਿਧਾਇਕ ਮੁੰਡੀਆਂ ਨੇ ਗੱਲਬਾਤ ਕਰਦੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੂਬੇ ਵਿੱਚ ਰਹਿੰਦੇ ਅਧੂਰੇ ਕੰਮਾਂ ਨੂੰ ਕਰਵਾਉਣ ਦੇ ਲਈ ਵਚਨਬੱਧ ਨੇ। ਇਸ ਕਰਕੇ ਉਹਨਾਂ ਦੇ ਸਾਹਮਣੇ ਵਿਕਾਸ ਕਾਰਜਾਂ ਨੂੰ ਕਰਵਾਉਣ ਦੇ ਲਈ ਜੋ ਮੰਗਾਂ ਰੱਖੀਆਂ ਜਾਂਦੀਆਂ ਨੇ, ਉਹ ਉਹਨਾਂ ਮੰਗਾਂ ਦੀ ਪੂਰਤੀ ਲਈ ਸਾਡੀ ਬੇਨਤੀ ਨੂੰ ਕਬੂਲ ਕਰਦੇ ਨੇ। ਉਹਨਾਂ ਇਹ ਵੀ ਕਿਹਾ ਕਿ ਇਸ ਨਗਰ ਦੀਆਂ ਗਲੀਆਂ ਕੱਚੀਆਂ ਹੋਣ ਕਰਕੇ ਕਾਫੀ ਲੰਮੇ ਸਮੇਂ ਤੋਂ ਨਗਰ ਨਿਵਾਸੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਸਨ। ਸੋ ਅੱਜ ਦਾ ਇਹ ਉਪਰਾਲਾ ਨਗਰ ਨਿਵਾਸੀਆਂ ਦੇ ਲਈ ਬਹੁਤ ਹੀ ਲਾਭਕਾਰੀ ਸਿੱਧ ਹੋਵੇਗਾ। ਬਲਾਕ ਪ੍ਰਧਾਨ ਸਰਬਜੀਤ ਸਿੰਘ ਸੈਣੀ ਨੇ ਇਸ ਦੌਰਾਨ ਗੱਲਬਾਤ ਕਰਦੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਰੰਗਲਾ ਪੰਜਾਬ ਬਣਾਉਣ ਦੇ ਮਨੋਰਥ ਦੇ ਨਾਲ ਲਗਾਤਾਰ ਕੰਮ ਕਰ ਰਹੇ ਨੇ। ਇਸ ਲਈ ਅੱਜ ਮੁਹੱਲੇ ਦੀਆਂ ਕੁੱਲ ਸੱਤ ਗਲੀਆਂ ਦਾ ਨਿਰਮਾਣ ਕਾਰਜ ਸ਼ੁਰੂ ਹੋ ਚੁੱਕਿਆ ਹੈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਅੱਜ ਨਿਊ ਗੁਰੂ ਨਾਨਕ ਨਗਰ 'ਚ ਪਹੁੰਚੇ ਜੀ, ਸੜਕ ਗਲੀਆਂ ਦਾ ਉਦਘਾਟਨ ਕਰਨ ਆ ਕੀਤਾ ਹੈ। ਸੋ ਬਹੁਤ ਪਰਮਾਤਮਾ ਦਾ ਸ਼ੁਕਰ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਿਹੜੀ ਬੇਨਤੀ ਲਾਉਂਦੇ ਆ, ਉਹ ਸਾਡੀ ਬੇਨਤੀ ਕਬੂਲ ਹੁੰਦੀ ਹੈ ਤੇ ਨਾਲ ਦੀ ਨਾਲ ਫੰਡ ਆ ਜਾਂਦੇ ਆ। ਸੋ ਅੱਜ ਗੁਰੂ ਨਾਨਕ ਨਗਰ ਦੀਆਂ ਗਲੀਆਂ ਜਿਹੜੀਆਂ ਬਹੁਤ ਲੰਬੇ ਸਾਲਾਂ ਤੋਂ ਜਿਹੜੀਆਂ ਕੱਚੀਆਂ ਗਲੀਆਂ ਦੇ ਵਿੱਚ ਸਾਡੇ ਪੜ੍ਹੇ ਲਿਖੇ ਲੋਕ, ਪੜ੍ਹੀਆਂ ਲਿਖੀਆਂ ਫੈਮਲੀਆਂ ਰਹਿ ਰਹੇ ਸੀ, ਬੱਚਿਆਂ ਨੂੰ ਗਲੀ 'ਚ ਲੰਘਣਾ ਵੀ ਔਖਾ ਹੁੰਦਾ ਸੀ ਜਦੋਂ ਸਕੂਲ ਜਾਂਦੇ ਆ, ਤੇ ਉਹ ਗਲੀਆਂ ਅੱਜ ਤਿਆਰ ਹੋ ਰਹੀਆਂ। ਬਹੁਤ ਪਰਮਾਤਮਾ ਦਾ ਸ਼ੁਕਰਾਨਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਹੈ ਕਿ ਇਹ ਗਲੀਆਂ ਆਪਾਂ
ਕੀ ਕਹਿਣਾ ਚਾਹੁੰਦੇ ਹੋ ਸੈਣੀ ਸਾਹਿਬ, ਅੱਜ ਉਦਘਾਟਨ ਹੋਇਆ?
ਅੱਜ ਗੁਰੂ ਨਾਨਕ ਨਗਰ ਨਿਊ ਗੁਰੂ ਨਾਨਕ ਨਗਰ ਨਿਊ ਗੁਰੂ ਨਾਨਕ ਮਹੱਲਾ ਜਿਹੜਾ ਕਿ ਭਾਮੀਆਂ ਖੁਰਦ ਦੀ ਪੰਚਾਇਤ ਦੇ ਵਿੱਚ ਪੈਂਦਾ ਹੈ, ਅੱਜ ਉਹਨਾਂ ਗਲੀਆਂ ਦਾ ਉਦਘਾਟਨ ਕੀਤਾ ਗਿਆ। ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਿਹੜੀ ਕਿ ਰੰਗਲਾ ਪੰਜਾਬ ਬਣਾਉਣ ਦੀ ਕੋਸ਼ਿਸ਼ ਹੈ, ਉਸ ਦੇ ਵਿੱਚ ਇੱਕ ਕਦਮ ਹੋਰ ਬੜਾ ਵੱਡਾ ਕਦਮ ਚੁੱਕਿਆ ਗਿਆ ਕਿ ਇਸ ਮੁਹੱਲੇ ਦੀਆਂ ਸੱਤ ਗਲੀਆਂ ਦਾ ਜਿਹੜਾ ਟਾਈਲਾਂ ਦਾ ਲਗਾਉਣ ਦਾ ਜਿਹੜਾ ਆ ਕੰਮ ਅੱਜ ਸ਼ੁਰੂ ਕੀਤਾ ਗਿਆ। ਮੈਂ ਐਮਐਲਏ ਸਾਹਿਬ ਦਾ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਇਲਾਕੇ ਦੇ ਵਿੱਚ ਇਹ ਵਿਕਾਸ ਕਾਰਜ ਸ਼ੁਰੂ ਕਰਵਾਏ।
आज हुई उतनी कभी नहीं। बस यही कह सकते हैं, यही कह सकते हैं, सबका साथ सबका विकास, वही कह सकते हैं, सबका साथ सबका विकास होना चाहिए, बस यही कह सकते हैं।
ਨਿਊ ਗੁਰੂ ਨਾਨਕ ਵੈਲਫੇਅਰ ਐਸੋਸੀਏਸ਼ਨ ਨਿਊ ਗੁਰੂ ਨਾਨਕ ਨਗਰ ਦਾ ਪ੍ਰਧਾਨ ਹੈ ਤੇ ਬੜੀ ਦੇਰ ਦੀ ਅਹ, ਕੋਸ਼ਿਸ਼ ਤੋਂ ਬਾਅਦ ਇਹ ਦਿਨ ਆਇਆ ਹੈਗਾ। ਸੈਣੀ ਸਾਹਿਬ, ਮੁੰਡੀਆਂ ਸਾਹਿਬ, ਇਹਨਾਂ ਨੇ ਆਪਣੇ ਉਪਰਾਲੇ ਕਰਨ ਤੋਂ ਬਾਅਦ ਇੱਥੇ ਸੜਕ ਬਣਾਉਣ ਦਾ ਜਿਹੜਾ ਕੰਮ ਸ਼ੁਰੂ ਕੀਤਾ ਹੈ, ਉਹਦੇ ਵਾਸਤੇ ਮੈਂ ਆਪਣੇ ਮੁਹੱਲੇ ਵਾਲਿਆਂ ਦੇ ਸਭ ਤੋਂ ਤਰਫੋਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ। Thank you.